ਮੋਹਾਲੀ ਦੇ ਵਿੱਚ ਇੱਕ ਕਾਰ ਦੇ ਉੱਤੇ ਹੋਈ ਗੋਲੀਬਾਰੀ ਦੇ ਪਿੱਛੇ ਦੇ ਕਾਰਨ ਦਾ ਆਖਰਕਾਰ ਪੁਲਿਸ ਨੇ ਪਤਾ ਲਗਾ ਹੀ ਲਿਆ ਹੈ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਮੋਹਾਲੀ ਦੇ ਪਿੰਡ ਤੋਲੇ ਮਾਜਰਾ ਦੇ ਵਿੱਚ ਇੱਕ ਯੂਟਿਊਬਰ ਦੇ ਘਰ ਦੇ ਉੱਪਰ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਸੀ ਜਿਸ ਦੇ ਨਾਲ ਇਲਾਕੇ ਦੇ ਵਿੱਚ دہشتਾ ਦਾ ਮਾਹੌਲ ਬਣ ਗਿਆ ਸੀ ਪਰ ਸਿਰਫ ਇੱਕ ਦਿਨ ਵਿੱਚ ਹੀ ਮੋਹਾਲੀ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਇਸ ਮਾਮਲੇ ਦਾ ਖੁਲਾਸਾ ਕਰਕੇ ਦਿਖਾ ਦਿੱਤਾ ਹੈ ਅਤੇ ਚਾਰ ਔਰੋਪੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕੀਤੇ ਗਏ ਔਰੋਪੀਆਂ ਦੇ ਵਿੱਚ ਸੁਖਮਨਦੀਪ ਸਿੰਘ ਉਰਫ ਸੁਖ ਸਰੂਪ ਸਿੰਘ ਉਰਫ ਮੰਨੂ ਅਭਿਸ਼ੇਕ ਸਿੰਘ ਉਰਫ ਅਬੂ ਅਤੇ ਪ੍ਰਵੀਜ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਨੇ ਇਹਨਾਂ ਦੇ ਕੋਲੋਂ 32 ਬੋਰ ਪਿਸਤੌਲ 4 ਜ਼ਿੰਦਾ ਕਾਰਤੂਸ ਅਤੇ ਇੱਕ ਟਾਟਾ ਇੰਟਰ ਗੱਡੀ ਬਰਾਮਦ ਕੀਤੀ ਹੈ ਜੋ ਵਾਰਦਾਤ ਦੇ ਦੌਰਾਨ ਵਰਤੀ ਗਈ ਸੀ ਐਸਐਸਪੀ ਹਰਮਨਦੀਪ ਹੰਸ ਦੇ ਮੁਤਾਬਕ ਪੁਛਗਛ ਦੇ ਦੌਰਾਨ ਆਰੋਪੀਆਂ ਨੇ ਕਬੂਲਿਆ ਕਿ ਇਹ ਹਮਲਾ ਵਿਦੇਸ਼ ਵਿੱਚ ਬੈਠੇ ਇੱਕਮ ਸੰਧੂ ਦੇ ਕਹਿਣ ਦੇ ਉੱਪਰ ਕੀਤਾ ਗਿਆ ਸੀ ਸੰਧੂ ਨੇ ਇਸ ਕੰਮ ਦੇ ਬਦਲੇ ਆਰੋਪੀਆਂ ਨੂੰ ਪੈਸੇ ਦੇਣ ਦਾ ਵਾਅਦਾ ਕੀਤਾ ਸੀ ਇਹ ਘਟਨਾ ਸਿਰਫ ਫਰੋਤੀ ਲਈ ਨਹੀਂ ਬਲਕਿ ਇਲਾਕੇ ਦੇ ਵਿੱਚ دہشت ਫਲਾਉਣ ਦੇ ਲਈ ਵੀ ਰਚੀ ਗਈ ਸੀ ਮੁਹਾਲੀ ਪੁਲਿਸ ਦੀ ਤੇਜ਼ ਕਾਰਵਾਈ ਦੇ ਨਾਲ ਨਾ ਸਿਰਫ આરોપી ਕਾਬੂ ਹੋਏ ਬਲਕਿ ਇੱਕ ਵੱਡੀ ਸਾਜ਼ਿਸ਼ ਵੀ ਬੇਰਿਕਾਅ ਹੋ ਗਈ ਹੈ ਫਿਲਹਾਲ ਪੁਲਿਸ ਇਸ ਮਾਮਲੇ ਵਿੱਚ ਹੋਰ ਜਾਂਚ ਕਰ ਰਹੀ ਹੈ ਅਤੇ ਵਿਦੇਸ਼ੀ ਮਾਸਟਰਮਾਈਂਡ ਨੂੰ ਕਾਨੂੰਨ ਦੇ ਕਟਧਰੇ ਵਿੱਚ ਲਿਆਉਣ ਦੀ ਕੋਸ਼ਿਸ਼ ਜਾਰੀ ਹੈ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ ਇਸ ਸੰਦਰਭ ਵਿੱਚ ਰੱਖੀ ਗਈ ਹੈ ਕਿ ਥਰਡ ਏਰੀਆ ਜਿਹੜਾ ਪਿੰਡ ਪੈਂਦਾ ਹੈ ਤੋਲੇ ਮਾਜਰਾ ਇੱਥੇ 3 4 ਅਗਸਤ ਦੀ ਦਰਮਿਆਨੀ ਰਾਤ ਨੂੰ ਤਕਰੀਬਨ 2:30 ਵਜੇ ਇੱਕ ਘਰ ਦੇ ਉੱਪਰ 8 ਤੋਂ 9 ਰਾਉਂਡ ਜਿਹੜੇ ਆ ਫਾਇਰ ਕੀਤੇ ਗਏ ਸੀ ਜਿਹੜੇ ਉਹਨਾਂ ਦੇ ਘਰ ਦੇ ਵੀ ਲੱਗੇ ਉਹਦੇ ਗੇਟ ਇੱਕ ਗੱਡੀ ਫੋਰਚੂਨਰ ਖੜੀ ਸੀ ਉਹਦੇ 'ਚ ਵੀ ਫਾਇਰ ਲੱਗੇ ਸੀਗੇ ਇਹਦੇ 'ਚ ਜਿਹੜਾ ਬੇਸਿਕਲੀ ਇਹ ਘਰ ਸੀਗਾ ਇਹ ਸੰਦੀਪ ਸਿੰਘ ਸਿੱਧੂ ਨਾਮ ਦੇ ਵਿਅਕਤੀ ਦਾ ਹੈਗਾ ਜੀ ਜਿਨ੍ਹਾਂ ਦੀ ਇੱਕ ਪ੍ਰੋਡਕਸ਼ਨ ਕੰਪਨੀ ਹੈਗੀ ਆ 5 ਰਿਵਰਸ ਨਾਮ ਕਰਕੇ ਬੇਸਿਕਲੀ ਕੈਨੇਡਾ ਬੇਸਡ ਹੈਗੀ ਉਹਨਾਂ ਦਾ ਪਾਰਟਨਰ ਜਿਹੜਾ ਹੈਗਾ ਉਹ ਵੀ ਕੈਨੇਡਾ 'ਚ ਰਹਿੰਦਾ ਹੈ ਤਾਂ ਇਹਦੇ ਵਿੱਚ ਜਿਹੜੀ ਜਦੋਂ ਤੈਕੀਕਾਰ ਸ਼ੁਰੂ ਕੀਤੀ ਗਈ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਲੱਭਣਾ ਸ਼ੁਰੂ ਕੀਤਾ ਕਿ ਕਿਹਨਾਂ ਨੇ ਇਹ ਕਰਵਾਈ ਹੈ ਤਾਂ ਚਾਰ ਇੱਕ ਛੋਟਾ ਹਾਥੀ ਜਿਹੜਾ ਫਿਗਰ ਹੋਇਆ ਆਂਦਾ ਹੋਇਆ ਪੂਰੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਇਹਨਾਂ ਨੂੰ ਟ੍ਰੇਸ ਕਰਦੇ ਰਹੇ ਜਦੋਂ ਆਲਟੀਮੇਟਲੀ ਇਹ ਬੰਦੇ ਮਿਲੇ ਚਾਰ ਐਕਚੁਅਲੀ ਬੰਦੇ ਇਹ ਜਿਹੜੇ ਸੀਗੇ ਆਏ ਸੀਗੇ ਇੱਕ ਬੰਦਾ ਇਹਨਾਂ ਚ ਹੈਗਾ ਜੀ ਸੁਖਮਨਦੀਪ ਸਿੰਘ ਸਰੂਪ ਸਿੰਘ ਇੱਕ ਅਭਿਸ਼ੇਕ ਤੇ ਇੱਕ ਪ੍ਰਭਜੀਤ ਸਿੰਘ ਇਹ ਚਾਰੋਂ ਬੰਦੇ ਮਾਝ ਏਰੀਆ ਦੇ ਮਜੀਠੇ ਆਪਣਾ ਅਮਰਸਰ ਦਿਹਾਤੀ ਦੇ ਰਹਿਣ ਵਾਲੇ ਨੇ ਜੀ ਇਨਾਂ ਦਾ ਜਿਹੜਾ ਇੱਕ ਮੇਨ ਹੈਂਡਲਰ ਹੈਗਾ ਬੰਦਾ ਏਕਮ ਸੰਧੂ ਨਾਮ ਦਾ ਬੰਦਾ ਹੈ ਇਹਦਾ ਪਿੰਡ ਪੰਡੋਰੀ ਵੜੈਚ ਹੈ ਮਜੀਠੇ ਦਾ ਤੇ ਹਾਲ ਇਹ ਫਰਾਂਸ ਚ ਰਹਿੰਦਾ ਹੈਗਾ ਇਹਦੀ ਇੱਕ ਦੋਸਤੀ ਸੀ ਇਸ ਮੁੰਡੇ ਨਾਲ ਸੁਖਮਨਦੀਪ ਨਾਲ ਇਹਨੇ ਅੱਗੇ ਹੋ ਕੇ ਇਹਨਾਂ ਨਾਲ ਇੱਕ ਮੋਡਿਊਲ ਤਿਆਰ ਕੀਤਾ ਵੀ ਆਪਾਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਸ਼ਨ ਕੰਪਨੀਆਂ ਵਾਲੇ ਹੈਗੇ ਆ ਜਾਂ ਜਿਹੜੇ ਇੱਕ ਜਿਨ੍ਹਾਂ ਦੇ OTT ਪਲੇਟਫਾਰਮਸ ਤੇ ਕੰਮ ਹੈਗਾ ਯੂਟਿਊਬਰ ਨੇ ਵੀ ਆਪਾਂ ਉਹਦੇ ਘਰੇ ਪਹਿਲਾਂ ਇੱਕ ਵਾਰੀ ਫਾਇਰਿੰਗ ਕਰਵਾ ਕੇ ਤੇ ਫਿਰ ਇਹਨਾਂ ਦਾ ਆਪਣਾ ਨਾਮ ਬਣੂਗਾ ਫਿਰ ਆਪਾਂ ਇਹਨਾਂ ਤੋਂ ਐਕਸਟਰੈਕਸ਼ਨ ਮੰਗਾਂਗੇ ਤਾਂ ਉਸ ਮਕਸਦ ਦੇ ਨਾਲ ਇਹ ਇੱਕ ਫਾਇਰਿੰਗ ਜਿਹੜੀ ਹੈ ਇੱਥੇ ਕੀਤੀ ਗਈ ਸੀ ਇਹਨਾਂ ਕੋਲੋਂ ਇੱਕ ਸਾਨੂੰ 34 ਦਾ ਵੈਪਨ ਦੇ ਚਾਰ ਰਾਉਂਡ ਮਿਲੇ ਹੈਗੇ ਆ ਇਹ ਪਿਸਟਲ ਦੀ ਜਿਹੜੀ ਇਹ ਵੀ ਏਕਮ ਸੰਧੂ ਨੇ ਇੱਕ ਪੁਆਇੰਟ ਦੇ ਉੱਪਰ ਰਖਾਇਆ ਸੀਗਾ ਅੰਮ੍ਰਿਤਸਰ ਦੇ ਕਿਸੇ ਪੁਆਇੰਟ 'ਚ ਵੀ ਇੱਥੇ ਪਿਆ ਸੀਗਾ ਤੇ ਉੱਥੋਂ ਜਾ ਕੇ ਇਹਨਾਂ ਨੂੰ ਲੋਕੇਸ਼ਨ ਦਿੱਤੀ ਗਈ ਤੇ ਇਹਨਾਂ ਨੇ ਜਾ ਕੇ ਪਿਸਟਲ ਚੱਕ ਕੇ ਲੈ ਕੇ ਗਏ ਜਦੋਂ ਇੱਥੇ ਫਾਇਰਿੰਗ ਕਰਨ ਵੀ ਆਏ ਰਾਤ ਨੂੰ ਇਹ ਆਉਂਦੇ ਨੇ ਇੱਥੇ ਤੇ ਆਪਣਾ ਜਿਹੜਾ ਇਹ ਟੈਂਪੂ ਸੀਗਾ ਛੋਟਾ ਹਾਤੀ ਇਹਨੂੰ ਇਹਨਾਂ ਨੇ ਥੋੜੀ ਦੂਰ ਲਾ ਲਿਆ ਸੀ ਮੌਕੇ ਤੋਂ ਤੇ ਦੋ ਬੰਦੇ ਸਰੂਪ ਸਿੰਘ ਤੇ ਅਭਿਸ਼ੇਕ ਇਹ ਦੋਨੋਂ ਪੈਦਲ ਆਏ ਤੇ ਪੈਦਲ ਆ ਕੇ ਇਹਨਾਂ ਨੇ ਜਿਹੜਾ ਇਹ ਸਰੂਪ ਸਿੰਘ ਹੈਗਾ ਇਹਨੇ ਇਹ ਮੇਨ ਸ਼ੂਟਰ ਹੈ ਜੀ ਇਹਨੇ ਇਸ ਘਰ ਤੇ ਜਿਹੜੀ ਹੈਗੀ ਹੈ ਫਾਇਰਿੰਗ ਕੀਤੀ ਸੀ ਤੇ ਉੱਥੇ ਹੀ ਤਕਰੀਬਨ ਸਾਨੂੰ ਮੌਕੇ ਤੋਂ ਸੱਤ ਖੋਲ ਇਹਨਾਂ ਤੋਂ ਬਰਾਮਦ ਹੋਏ ਸੀਗੇ ਉਸ ਟਾਈਮ ਇਹ ਹੁਣ ਤਾਂ ਦੀ ਇਨਵੈਸਟੀਗੇਸ਼ਨ ਚ ਆਇਆ ਸਰ ਕੁਝ ਜਿਲੀ ਕੀ ਨਦੀ ਕੁ ਤੁਮਰ ਬੈਕਗਰਾਉਂਡ ਤੇ ਕੀ ਅਪਡੇਟ ਹੋ ਆ ਜੀ ਨਹੀਂ ਹਲੇ ਇਹਨਾਂ ਦੀ ਇੰਨੀ ਸਾਨੂੰ ਕ੍ਰਿਮੀਨਲ ਬੈਕਗਰਾਉਂਡ ਦਾ ਹੀ ਅਸੀਂ ਪਤਾ ਕਰ ਰਹੇ ਆ ਜੀ ਕੋਈ ਜ਼ਿਆਦਾ ਹਲੇ ਇਹਨੇ ਮਤਲਬ ਗਰੀਬ टाइप ਬੰਦੇ ਨੇ ਨਸ਼ੇ ਦੇ ਵੀ ਆਦੀ ਨੇ ਇਹਨਾਂ ਨੂੰ ਉਹਦੇ ਲਈ ਜਿਹੜੇ ਪੈਸੇ ਚਾਹੀਦੇ ਸੀ ਇਹਨਾਂ ਨੂੰ ਇਹ ਪ੍ਰੋਮਿਸ ਕੀਤਾ ਗਿਆ ਸੀਗਾ ਵੀ ਇਹ ਪੈਸੇ ਦੇ ਦੇਵੇਗਾ ਕਮ ਸੰਤੂ ਦੇ ਕਿੰਨੇ ਪੈਸੇ ਦੀ ਡਿਮਾਂਡ ਕੀਤੀ ਸੀ ਜੀ ਕਿੰਨੇ ਵਜੇ ਕੀਤੀ ਸੀ ਕਿ ਰੈਕੀ ਵੀ ਜਿਹੜੀ ਹੈਗੀ ਤੁਸੀਂ ਕਿਹ ਰੈਕੀ ਵੀ ਕੀਤੀ ਗਈ ਕਹਿੰਦਾ ਜੀ ਰੈਕੀ ਇਹਨਾਂ ਦੀ ਪਹਿਲਾਂ ਜਿਹੜਾ ਪ੍ਰਭਜੀਤ ਨਾਮ ਦਾ ਮੁੰਡਾ ਹੈ ਉਹ ਰੈਕੀ ਕਰਕੇ ਗਿਆ ਸੀ ਜੀ ਇਹਨਾਂ ਚ ਤੇ ਇਹਨਾਂ ਨੇ ਹਲੇ ਤੱਕ ਡਿਮਾਂਡ ਨਹੀਂ ਰੇਜ਼ ਕੀਤੀ ਸੀ ਇਹਨਾਂ ਨੂੰ ਇਹ ਸੀਗਾ ਵੀ ਪਹਿਲਾਂ ਅਸੀਂ ਇੱਕ ਵਾਰੀ ਸ਼ੂਟ ਆਊਟ ਕਰਾ ਦਈਏ ਵੀ ਕੋਈ ਸਾਨੂੰ ਸੀਰੀਅਸਲੀ ਲਊਗਾ ਬੰਦਾ ਜੀ ਨੇ ਜਿਹਨੇ ਇਹ ਜਿਵੇਂ ਦੀ ਕੰਪਨੀਆ ਤੇ ਜਿਹੜਾ ਕੰਪੈਣੀ ਆਪਸ ਵਿੱਚ ਦੋਸਤ ਸੀਗੇ ਪਹਿਲਾਂ ਕਿ ਲੈਸੀ ਸਿਸਟਮ ਤੋਂ ਵੀ ਇਹਨਾਂ ਦੀ ਇੱਕ ਕੰਪਨੀ ਹੈਗੀ ਹੈ ਫਾਈਵ ਰਿਵਰਸ ਨਾਮ ਦੀ ਤਾਂ ਉਹਨੇ ਆਪਣਾ ਇਸ ਕ੍ਰੀਏਟ ਕਰਨ ਲਈ ਹੁਣ ਵੀ ਇੱਕ ਨਵਾਂ ਮੋਡਿਊਲ ਤਿਆਰ ਕੀਤਾ ਸੀਗਾ ਇਹ ਕਮ ਸੰਧੂ ਨਾਮ ਦੇ ਹੁੰਦੇ ਹੈ ਵੈਪਨ ਸਰ ਵੈਪਨ ਕਿੱਥੋਂ ਦੀ ਲੱਗਦੇ ਸੀਗਾ ਵੈਪਨ ਮੈਂ ਤੁਹਾਨੂੰ ਦੱਸ ਰਿਹਾ ਜੀ ਵੈਪਨ ਦਾ ਜਿਹੜਾ ਹੈਗਾ ਉਹ ਇਹਨਾਂ ਦਾ ਜਿਹੜਾ ਅੱਜਕੱਲ ਮੋਡਰਨ ਸਪਰੈਂਡ ਲਈ ਹੋਈ ਹੈ ਵੀ ਇੱਕ ਜਗ੍ਹਾ ਤੇ ਪਾਰਟਿਕੂਲਰ ਰੱਖ ਜਾਂਦੇ ਨੇ ਉੱਥੇ ਫਿਰ ਇੱਕ ਬੰਦਾ ਉਹਦੇ ਲੋਕੇਸ਼ਨ ਸ਼ੇਅਰ ਕਰ ਦਿੰਦੇ ਨੇ ਤੇ ਉੱਥੇ ਇੱਕ ਬੰਦਾ ਆ ਕੇ ਉਹ ਰਿਕਵਰ ਕਰ ਲੈਂਦਾ ਵੈਪਨ ਜਿਹੜਾ ਬਾਹਰਲਾ ਬੰਦਾ ਨਹੀਂ ਨਹੀਂ ਮੇ ਹਲੇ ਲੱਗਦਾ ਨਹੀਂ ਰਿਹਾ ਜੀ ਮੇ ਵੀ ਜੇ ਹੋਇਆ ਤਾਂ ਨਿਕਲ ਜਾਊਗਾ ਉਹਦੀ ਪਿੱਛੇ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਜਿਹੜੇ ਪੁਆਇੰਟ ਤੇ ਰੱਖਿਆ ਗਿਆ ਉੱਥੇ ਕੌਣ ਹੋਰ ਆ ਕੇ ਰੱਖ ਕੇ ਗਿਆ ਹੈ ਨਹੀਂ ਗੱਡੀ ਗੱਡੀ ਹੈ ਨਾ ਜੋ ਜਿਹੜਾ ਸੁਖਮਨਦੀਪ ਸਿੰਘ ਹੈ ਉਹਦੀ ਉਹਦਾ ਹੈਗਾ ਜੀ ਸਰ ਇਹ ਰੇਟਿੰਗ ਇਹਨਾਂ ਤੋਂ ਚੱਲ ਰਹੀ ਸੀ ਤੇ ਕੋਈ ਕਾਲ ਮਗਰਾ ਪਹਿਲਾਂ ਕੋਈ ਕਾਲ ਕੋਈ ਨਹੀਂ ਕੀਤੀ ਹਲੇ ਇਹਨਾਂ ਨੇ ਰੈਕੀ ਜਿਹੜੀ ਹੈਗੀ ਉਹ 4 ਤੋਂ 5 ਦਿਨ ਪਹਿਲਾਂ ਤੋਂ ਇਹ ਕਰਕੇ ਗਏ ਸੀ ਕੋਈ ਹਲੇ ਮੰਗੀ ਨਹੀਂ ਗਈ ਮੈਂ ਉਹੀ ਦੱਸ ਰਹਿਣਾ ਤੁਹਾਨੂੰ ਜੀ ਪਹਿਲਾਂ ਕੋਈ ਕੇਸ ਹੈਗੇ ਨਹੀਂ ਨਹੀਂ ਇਹਨਾਂ ਦੇ ਹਲੇ ਕੋਈ ਇਨ ਪਾਰਟਿਕੂਲਰ ਕੇਸ ਨਹੀਂ ਇਹ ਉਮਰ ਸਾਰੇ ਜੀ 24 25 26 ਸੀ ਰੇਂਜ ਚ ਹੈਗੇ ਨੇ ਸਾਰੇ ਬੰਦੇ ਸਰ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਸਰ ਕਿ ਇਹ ਸਾਰੇ ਮਜੀਟਾ ਦੇ ਹੀ ਰਹਿਣ ਵਾਲੇ ਆ ਅਤੇ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਨਹੀਂ ਲੋਕਲ ਇਨਵੋਲਵਮੈਂਟ ਦਾ ਹਲੇ ਤੱਕ ਕੋਈ ਸਾਡੇ ਕੋਲ ਆਇਆ ਨਹੀਂ ਹੈਗਾ ਸਾਰੇ ਉਧਰ ਦੇ ਹੀ ਰਹਿਣ ਵਾਲੇ ਆ ਬਾਹਰੋਂ ਇਹਨਾਂ ਨੂੰ ਟਾਰਗੇਟ ਚੂਜ਼ ਮਿਲਿਆ ਸੀ ਵੀ ਐਸੇ ਉਹਦਾ ਘਰ ਹੈਗਾ ਜਾ ਕੇ ਦੇਖ ਕੇ ਉਹ ਪ੍ਰਭਜੀਤ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਉਹ 5 ਤੋਂ 6 ਦਿਨ ਪਹਿਲਾਂ ਤੋਂ ਆ ਕੇ ਉੱਥੇ ਰੇਕੀ ਕਰਕੇ ਗਿਆ ਸੀਗਾ ਤੇ ਫਿਰ ਇਹਨਾਂ ਨੇ ਆਪਣਾ ਪੂਰਾ ਆ ਕੇ ਰਾਤ ਨੂੰ ਇਹਨਾਂ ਨੂੰ ਘਰ ਦਿਖਾਇਆ ਵੀ ਆਹ ਘਰ ਹੈ ਤੇ ਦੋ ਬੰਦੇ ਉੱਤਰ ਕੇ ਉੱਥੇ ਸ਼ਹੀਦ ਕੰਪਨੀ ਵੀ ਰੰਗ ਕਰ ਦੱਸਦਾ ਉਹ ਵਿਵੇਦ ਨਹੀਂ ਆਈ ਨਹੀਂ ਉਹ ਦੇਖ ਲੈ ਮੇਰੀ ਜੇ ਹੋਊਗਾ ਕੋਈ ਇਹਨਾਂ ਲੋਕ ਕਰ ਰਹੇ ਇਹ ਤਾਂ ਪੰਡੋਰੀ ਵਿੜਾਚ ਅਮਰਸਰ